ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nihang Gharangna ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਨੂੰ ਮੱਕੀ ਦਿਖਾਉਣ ਲੱਗੇ ਆ, ਬਿਨਾਂ ਰੇਹ ਸਪਰੇਅ ਤੋਂ ਮੱਕੀ ਕੀਤੀ ਆ ਤਿਆਰ। ਮੱਕੀ ਦੀ ਪਹਿਲਾਂ ਤਾਂ ਤੁਸੀਂ ਛੱਲੀ ਦੇਖੋ ਵੀ ਕਿੱਡੀ ਤਕੜੀ ਛੱਲੀ ਆ ਤੇ ਕਿੰਨਾ ਮੱਕੀ ਦਾ ਕੱਦ ਆ। ਜਿਹੜਾ ਆਪਾਂ ਕਹਿ ਦਿੰਦੇ ਆ ਵੀ ਰੇਹਾਂ ਸਪਰੇਹਾਂ ਤੋਂ ਬਿਨਾਂ ਕੋਈ ਫਸਲ ਨਹੀਂ ਹੁੰਦੀ, ਬਾਈ ਨੇ ਮਿਸਾਲ ਪੈਦਾ ਕੀਤੀ ਆ। ਤੁਸੀਂ ਆਪਦੇ ਅੱਖੀਂ ਦੇਖ ਸਕਦੇ ਹੋ, ਪੂਰੀ ਇੱਕ ਫੁੱਟ ਦੀ ਛੱਲੀ ਆ ਬਾਈ ਜੀ, ਦੇਖ ਸਕਦੇ ਹੋ।
ਦੋ ਦੋ ਛੱਲੀਆਂ ਨੇ ਨਾਲੇ।
ਇੱਕ ਇੱਕ ਬੂਟੇ ਨੂੰ ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ, ਤੁਹਾਡੇ ਸਾਹਮਣੇ ਦਿਖਾਉਣੇ ਆ ਵੀਰ ਜੀ। ਲੋਕਾਂ ਦੇ ਇਸ ਵਾਰ ਗਰਮੀ ਦੇ ਵਿੱਚ ਕਈ ਮੱਕੀਆਂ ਦੇ ਵਿੱਚ ਦਾਣਾ ਵੀ ਨਹੀਂ ਬਣਿਆ, ਤੇ ਇਹਦੇ ਵਿੱਚ ਦੇਖੋ ਕਿੱਡੀ ਕਿੱਡੀ ਕੁੱਕੜੀ ਆ, ਤੁਸੀਂ ਆਪ ਦੇਖ ਸਕਦੇ ਹੋ।
ਵੱਡੀ ਸਿਰ ਤੋਂ ਤਾਂ ਤੱਕ ਲੱਗੀ ਹੈ।
ਬਾਈ ਜੀ, ਇਹਦੇ ਵਿੱਚ ਆਪਾਂ ਕੀ ਚੀਜ਼ ਪਾਈ ਆ ਜੀ?
ਹਾਂ, ਸਾਰਾ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਤਿ ਸ੍ਰੀ ਅਕਾਲ। ਆਪਣਾ ਨਾ ਕਿ ਰਿਵਾਜ ਬਣ ਗਿਆ ਵੀ ਕਹਿੰਦੇ ਵੀ ਰੇ- ਸਪਰੇਆਂ ਤੋਂ ਬਿਨਾਂ ਮੱਕੀ ਨਹੀਂ ਹੁੰਦੀ, ਤੇ ਸ਼ਹਿਰਾਂ ਨੂੰ ਕੈਂਸਰ ਘੱਟ ਹੈ ਤੇ ਪਿੰਡਾਂ ਨੂੰ ਕੈਂਸਰ ਜ਼ਿਆਦਾ ਹੈ, ਕਿਉਂਕਿ ਦਸ ਦਸ ਦੀ ਸਪਰੇਆਂ ਕਰਨੇ ਆ, ਛੇ ਮਹੀਨੇ ਉਹਨਾਂ ਸ- ਤੇ ਸਪਰੇਆਂ ਦਾ ਅਸਰ ਨਹੀਂ ਜਾਂਦਾ, ਉਹ ਜਾਂਦਾ ਦੁੱਧ 'ਚ, ਦੁੱਧ ਅਸੀਂ ਪੀਂਦੇ ਆ। ਤੇ ਇਹ 'ਚ ਵੀਰ ਮੇਰਿਆ ਆਰਗੈਨਿਕ ਵਿਧੀ ਨਾਲ ਤਿਆਰ ਕੀਤੀ ਹੈ। ਪਹਿਲਾਂ ਸਾਲ ਪਹਿਲਾਂ ਲੱਸੀ ਇਕੱਠੀ ਕੀਤੀ ਸਿਆਲ 'ਚ, ਦੋ ਸੌ ਲੀਟਰ ਮੇਰੇ ਕੋਲ ਲੱਸੀ ਸੀ, ਪੁਰਾਣੀ ਲੱਸੀ। ਮਿੱਟੀ ਦਾ ਟੋਆ ਪੱਟਿਆ, ਤੁਹਾਨੂੰ ਦਿਖਾਵਾਂਗੇ ਟੋਆ, ਦੋ ਫੁੱਟ ਡੂੰਘਾ, ਦੋ ਫੁੱਟ ਮਿੱਟੀ ਪਾਸੇ ਕਰਕੇ ਨਾ ਹੇਠਲੀ ਦੋ ਫੁੱਟ ਮਿੱਟੀ ਜਿਹੜੀ ਉਹ ਟੋਏ 'ਚ ਪਾ ਕੇ ਸ਼ਾਮ ਨੂੰ ਗਾਰਾ ਬਣਾਉਂਦੇ ਸੀ, ਸਵੇਰ ਨੂੰ ਉਹ ਪਾਣੀ ਸਾਫ਼ ਹੋ ਜਾਂਦਾ ਸੀਗਾ, ਉਹੀ ਪਾਣੀ ਇਹ ਤੇ ਕੀਤਾ।
ਮਿੱਟੀ ਦੀ ਸਪਰੇਅ ਕੀਤੀ ਹੈ ਜੀ?
ਹਾਂ, ਮਿੱਟੀ ਸਪਰੇਅ, ਕਿਉਂਕਿ ਸੁੰਡੀ ਦੇ ਅੰਦਰ ਮਿੱਟੀ ਜੇ ਹਾਜ਼ਮੇ ਕਰਨ ਵਾਲਾ ਜੰਤਰ ਹੈ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੀ ਸੁੰਡੀ ਮਿੱਟੀ ਵਾਲਾ ਪਾਣੀ ਚੱਟ ਗਈ ਜਾਂ ਪੀ ਗਈ, ਉਹਨੇ ਮਰਨਾ ਹੀ ਮਰਨਾ ਹੈ।
ਠੀਕ ਹੈ ਜੀ,
ਐ ਮਰੂਗੀ ਜਿਵੇਂ ਐਂਡੋਸਲਫਾਨ ਸਪਰੇਅ ਕੀਤੀ ਹੁੰਦੀ ਹੈ।
ਠੀਕ ਹੈ ਜੀ। ਤੇ ਹੋਰ ਕੀ ਕੀ ਪ੍ਰੋਡਕਟ ਕਰਿਆ ਜੀ ਇਹਦੇ ਉੱਪਰ?
ਤੇ ਨਾਲ ਸਾਲ ਪੁਰਾਣੀ ਪਾਥੀ, ਵੀਹ ਪਾਥੀਆਂ ਢੋਲ 'ਚ ਪਾ ਕੇ ਪੰਦਰਾਂ ਦਿਨ ਉਹਨਾਂ ਨੂੰ ਪਾਣੀ 'ਚ ਰੱਖਣਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਤੇ ਬੀਜ ਦੀ ਜਦੋਂ ਮੰਨ ਲਾ ਵੀ ਅਸੀਂ ਹੁਣ ਛੱਲੀਆਂ ਕੱਢੂਗੀ, ਉਦੋਂ ਦਸ ਕਿਲੋ ਗੁੜ, ਦਸ ਕਿਲੋ ਗੁੜ ਘੋਲਿਆ ਸੀਗਾ ਤੇ ਪੰਜ ਕਿਲੋ ਵੇਸਣ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਅਸੀਂ ਹੁਣ ਸੁੰਡੀ ਅੰਡੇ ਦੇਊਗੀ, ਉਦੋਂ ਅੱਕ ਵਾਲਿਆ ਦੇਸੀ ਆਪਾਂ, ਨਿੰਮ ਵਾਲਿਆ, ਧਤੂਰਾ ਵਾਲ ਸਕਦੇ, ਇੱਕ ਦੇਗਾ ਦੋ ਸੌ ਲੀਟਰ ਪਾਣੀ ਪਾ ਕੇ ਵਾਲ ਲਓ, ਜਦੋਂ ਹੌਲੀ ਹੌਲੀ ਉੱਬਲ ਜਾਊ ਸਾਰਾ ਦਿਨ ਰਾਤ, ਜਦੋਂ ਸੌ ਲੀਟਰ ਰਹਿ ਗਿਆ ਉਦੋਂ ਉਹਦੀ ਸਪਰੇਅ ਕਰ ਦਿਓ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ। ਬਿਲਕੁਲ ਸਾਰੀਆਂ ਚੀਜ਼ਾਂ ਆਰਗੈਨਿਕ ਕੀਤੀਆਂ ਜੀ। ਠੀਕ ਹੈ ਜੀ,
ਇੱਕ ਲੀਟਰ ਪੌਣਾ ਲੀਟਰ ਆਪਾਂ ਢੋਲੀ 'ਚ ਪਾ ਸਕਦੇ ਹਾਂ।
ਠੀਕ ਹੈ ਜੀ। ਇਹ ਤਾਂ ਸਪਰੇਆਂ ਨਾਲੋਂ ਵੀ ਜ਼ਿਆਦਾ ਰਿਜ਼ਲਟ ਹੈ ਜੀ ਇਹ ਚੀਜ਼ ਦਾ, ਤੁਸੀਂ ਆਪ ਸਰੋਤਿਓ ਦੇਖ ਸਕਦੇ ਹੋ।
ਹਾਂ, ਇਹ ਹੁਣ ਆਪਾਂ ਆਪ ਦੁੱਧ ਪੀਣਾ ਹੈ, ਆਪ ਦੁੱਧ ਪੀਣਾਗਾ।
ਠੀਕ ਹੈ ਜੀ,
ਇਹ ਬਾਕੀ ਬਿੱਕਰ ਗਵਾਇਆ ਮੇਰਾ ਭਤੀਜਾ ਬਿਕਰਜੀਤ ਸਿੰਘ ਜੋ ਪਤਲੇ ਹੱਟ ਖਾ।
ਬਾਈ ਜੀ ਦੱਸਣਗੇ। ਤੇ ਸਰੋਤਿਓ ਹੁਣ ਤੁਹਾਨੂੰ ਦਿਖਾਉਣੇ ਆ ਜੀ।
ਤੇ ਹੁਣ ਮੈਂ ਵੀਰ ਤੁਹਾਨੂੰ ਕਹਿਣਾ ਵੀ ਇੱਧਰ ਮੁੜ ਪਓ ਆਪਾਂ, ਜਿਹੜਾ ਮਤਲਬ ਆਪਣੇ ਬਜ਼ੁਰਗ ਖੁਰਪੀਆਂ ਨਾਲ ਤੇ ਦੇਸੀ ਤਰੀਕੇ ਨਾਲ ਖੇਤੀ ਕਰਦੇ ਸੀਗੇ। ਇਹ ਤੁਹਾਨੂੰ ਜਿਹੜੀ ਮੱਕੀ ਦਿਖਾਈ ਆ ਵੀ ਛੱਲੀ ਪਹਿਲਾਂ ਵੀ ਆਪਣੇ ਸਿਰ ਤੋਂ ਉੱਚੀ ਗਈ, ਸਿਰ ਤੋਂ ਤਾਂ ਜਾ ਕੇ ਛੱਲੀ ਲੱਗੀ ਹੈ।
ਹੁਣ ਮਸ਼ੀਨ ਵਾਲਾ ਕਹਿੰਦਾ ਵੀ ਸਾਢੇ ਤਿੰਨ ਕਿੱਲਿਆਂ ਦੀ ਵਢਾਈ ਲੱਗੂ, ਕਹਿੰਦਾ ਵੀ ਦੋ ਇਹ ਹੈ ਦੋ ਕਿੱਲੇ, ਕਹਿੰਦਾ ਮੇਰਾ ਤੇਲ ਇੰਨਾ ਖਾਊ ਟਰੈਕਟਰ, ਕਹਿੰਦਾ ਵੀ ਜਿਵੇਂ ਸਾਢੇ ਤਿੰਨ ਕਿੱਲੇ ਵੱਢੇ ਆ।
ਮੱਕੀ ਤਾਂ ਅਸੀਂ ਦੇਖਦੇ ਰਹਿੰਦੇ ਆ ਬਈ, ਇਹ ਮੱਕੀ ਤਾਂ ਅਸੀਂ ਦੇਖਦੇ ਰਹੇ ਆ।
ਇਹ ਗਵਾਹ ਨੇ।
ਬਾਬਾ ਜੀ ਇਹ ਨਾ ਸਪਰੇਅ ਆਰਗੈਨਿਕ ਹੀ ਕਰੀ ਇਹਨਾਂ ਨੇ, ਜਿੰਨੀ ਵੀ ਹੈਗੀ ਮਿੱਟੀ ਦੀ ਸਪਰੇਅ ਕਰੀ ਹੈ ਜਾਂ ਲੱਸੀ ਦੀ।
ਨਹੀਂ, ਇਹ ਚੈਲੰਜ ਕਰਦੇ ਸੀ, ਕਹਿੰਦੇ ਵੀ ਇਹ ਚੈਲੰਜ ਕਰਦੇ, ਕਹਿੰਦੇ ਤੂੰ ਸਪਰੇਅ ਕਰੇਗਾ ਜੋ ਸੁੰਡੀ ਪੈ ਗਈ। ਮੈਂ ਕਿਹਾ ਮੈਂ ਬਾਹ ਦੂੰਗਾ ਪਰ ਸਪਰੇਅ ਨਹੀਂ ਕਰਦਾ, ਕਿਉਂਕਿ ਮੈਂ ਖੁਦ ਵਾਸਤੇ ਸਾਲ ਭਰ ਆਪਾਂ ਦੁੱਧ ਪੀਣਾ ਹੈ। ਬਾਪੂ ਨੇ ਨੱਬੇ ਨੱਬੇ ਸਾਲ ਦੀ ਉਮਰ ਹੈ, ਉਹ ਬਜ਼ੁਰਗਾਂ ਨੂੰ ਦੁੱਧ ਪਿਆਉਣਾ, ਆਪਾਂ ਘਰ ਦਾ ਘਿਓ ਖਵਾਉਣਾ ਵੀ ਉਹ ਪੀ ਕੇ ਯੂਰੀਆ ਨਾ ਬਣੇ।
ਠੀਕ ਹੈ ਜੀ।
ਹੋਰ ਹੋਰ ਦੇਖ
ਹੁਣ ਆਪਾਂ ਆਪਣੇ ਸਰੋਤੇ ਵੀਰਾਂ ਨੂੰ ਮਿੱਟੀ ਦਾ ਟੋਆ ਦਿਖਾਉਣੇ ਆ ਜੀ, ਜਿਹੜਾ ਆਪਾਂ ਮਿੱਟੀ ਦੀ ਸਪਰੇਅ ਕਰੀ ਆ।
ਹੋਰ ਦੇਖੋ ਵੀਰ ਜੀ, ਇਹ ਇਹਦੇ ਚਾਰ ਨੂੰ ਉੱਲੀ ਵੀ ਨਹੀਂ ਲੱਗਦੀ ਹੈਗੀ, ਆਰਗੈਨਿਕ ਹੈ ਇਹ।
ਹਾਂਜੀ
ਇਹਨੂੰ ਫੰਗੀ ਸਾਈਡ ਆ ਜਾਂ ਲੱਸੀ ਪਾਈ ਹੈ।
ਚਾਰ ਨੂੰ ਉੱਲੀ ਵੀ ਨਹੀਂ ਲੱਗਦੀ ਹੈਗੀ।
ਹਾਂਜੀ ਹਾਂ,
ਆਹ ਦੇਖੋ
ਇਹ ਚਾਰਾਂ ਨੂੰ ਉੱਲੀਆਂ ਲੱਗ ਜਾਂਦੀਆਂ ਨੇ, ਉੱਲੀ ਵੀ ਨਹੀਂ ਲੱਗਦੀ ਇਹਨੂੰ।
ਐਡਾ ਮੋਟਾ ਦਾਣਾ ਹੈ, ਇਹ ਸਟਾਰ ਤੇਤੀ ਤੇਤੀ ਹੈ।
ਬਿਲਕੁਲ।
ਤੁਹਾਨੂੰ ਪੈਨਲ ਦਾ ਦਾਣਾ ਵੀ ਦਿਖਾਵਾਂ ਮੈਂ। ਚਾਰ ਪੈਕਟ ਪੈਨਲ ਦੇ ਸੀਗੇ, ਢਾਈ ਏਕੜ ਆਪਾਂ ਬੀਜੀ ਹੈ। ਆਜੋ ਤੁਰ ਫਿਰ ਕੇ ਦੇਖਦੇ ਆ।
ਆਓ ਜੀ।
ਆਹ ਟੋਆ ਸੀਗਾ, ਇਹ ਦੂਰਾ ਕਾਗਜ਼ ਵਿਛਾਇਆ ਸੀਗਾ, ਇਹਦੇ ਵਿੱਚੋਂ ਮਿੱਟੀ ਪੱਟ ਕੇ ਸ਼ਾਮ ਨੂੰ ਇੱਥੇ ਪਾ ਦਿੰਦੇ ਸੀਗੇ, ਇਹਨੂੰ ਟੋਏ ਨੂੰ ਭਰ ਦਿੰਦੇ ਸੀਗੇ ਬਾਲਟੀਆਂ ਨਾਲ ਖਾਲ ਤੋਂ, ਤੇ ਸਵੇਰ ਨੂੰ ਉਹ ਸਾਫ਼ ਹੋ ਜਾਂਦਾ ਸੀਗਾ। ਕਿਉਂਕਿ ਸਾਡੀ ਮਿੱਟੀ 'ਚ ਸੋਨਾ ਹੈ, ਉੱਨੀ ਧਾਤਾਂ ਨੇ। ਅੱਜ ਅਡਾਨੀ ਅੰਬਾਨੀ ਸਾਡੀ ਜ਼ਮੀਨ ਨੂੰ ਕਿਉਂ ਸਾਹਮਣੇ ਫਿਰਦੇ ਆ? ਉਹਨੇ ਮਿੱਟੀ ਨੂੰ ਛਾਣਨਾ ਹੈ ਵੀ ਸਭ ਤੋਂ ਵੱਧ ਸੋਨਾ ਪੰਜਾਬ ਦੀ ਮਿੱਟੀ 'ਚ ਹੈ, ਸੋਨਾ ਚਾਂਦੀ ਇੰਨੀਆਂ ਧਾਤਾਂ ਆਪਾਂ ਦੱਸ ਨਹੀਂ ਸਕਦੇ। ਜਦੋਂ ਉੱਤੇ ਪੈ ਗਈਆਂ, ਸਿੱਧੀ ਖੁਰਾਕ ਮਿਲ ਗਈ ਮੱਕੀ ਨੂੰ, ਤਾਂ ਇਹਨੇ ਗਿਆਰਾਂ ਗਿਆਰਾਂ ਫੁੱਟ ਕੱਦ ਕਰ ਲਿਆ ਨੇ, ਤਿੰਨ ਤਿੰਨ ਛੱਲੀਆਂ। ਆਹ ਤੁਹਾਨੂੰ ਪੈਨਲ ਦੀ ਛੱਲੀ ਦਿਖਾਉਂਦੇ ਆ।
ਤੇ ਆਹ ਆਰਗੈਨਿਕ ਸਬਜ਼ੀ ਆ ਜੀ, ਚੀਜ਼ ਦੇ ਉੱਤੇ ਮਤਲਬ ਕਿ ਕੈਮੀਕਲ ਦਾ ਆਪਣਾ ਉਹ ਨਹੀਂ ਕਰਦੇ, ਯੂਜ਼ ਨਹੀਂ ਕਰਦੇ।
ਵੀਰ ਕਹਿੰਦੇ ਦਾਣਾ ਨਹੀਂ ਪੈਂਦਾ। ਮੈਂ ਟਰੈਕਟਰ ਲਿਆਉਣਾ ਫਿਰ ਬੰਦ ਕਰ ਦਿੰਦੇ
ਸਾਰੀ ਚੀਜ਼ ਇਹ ਜਿੰਨੀ ਹੈਗੀ ਆ ਸਾਰੀ ਆਰਗੈਨਿਕ ਹੈ ਜੀ। ਸਬਜ਼ੀ ਦੇਖ ਸਕਦੇ ਹੋ ਤੁਸੀਂ, ਹਰੇਕ ਤਰ੍ਹਾਂ ਦੀ ਸਬਜ਼ੀ ਆ। ਤੇ ਆਹ ਮੱਕੀ ਦੇਖ ਸਕਦੇ ਹੋ, ਆਹ ਪੈਨਰ ਦੀ ਮੱਕੀ ਆ ਗਈ ਜੀ।
ਆਹ ਪੈਨਲ ਅਠਾਰਾਂ ਚੁਤਾਲੀ ਹੈ,
ਇਹਨੂੰ ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਹੋਵੇ ਮੱਕੀ ਦੇ ਵਿੱਚ, ਆਹ ਚੈੱਕ ਕਰ ਸਕਦੇ ਹੋ ਤੁਸੀਂ।
ਆਹ ਪੈਨਲ ਅਠਾਰਾਂ ਚੁਤਾਲੀ ਹੈ।
ਪੰਜ ਪੰਜ ਛੇ ਛੇ ਸਪਰੇਹਾਂ ਕਰਕੇ ਵੀ ਕਈ ਮੇਰੇ ਵੀਰਾਂ ਦੇ ਮੱਕੀਆਂ ਦੇ ਵਿੱਚ ਦਾਣਾ ਨਹੀਂ ਬਣਿਆ। ਤੁਸੀਂ ਆਪ ਦੇਖ ਲਓ ਵੀ ਸਾਰੀ ਆਰਗੈਨਿਕ ਤੇ ਮੱਕੀ ਦੇ ਵਿੱਚ ਤੁਸੀਂ ਦਾਣਾ ਦੇਖ ਸਕਦੇ ਹੋ।
ਤੇ ਰੰਗ ਅਖੀਰ ਤੱਕ ਹਰਾ ਰਹੂ, ਜਿੰਨੇ ਤੱਕ ਬੁੱਢੀ ਨਹੀਂ ਹੁੰਦੀ ਮੰਨ ਲਵੇ
ਤੇ ਕਲੋਰੋਫਿਲ ਦੇਖੋ ਇਹਦੇ ਵਿੱਚ ਕਿੰਨਾ ਬਿਲਕੁਲ ਹਰੀ ਹੈ ਜੀ, ਸਿਰੇ ਤੋਂ ਸਿਰੇ ਤੱਕ ਪੱਕਣ ਵੇਲੇ ਤੱਕ ਮੱਕੀ ਇਸ ਤਰ੍ਹਾਂ ਹਰੀ ਰਹੂਗੀ।
ਤੇ ਮਹੀਨਾ ਹੋ ਖੜਾ ਲਈਏ।
ਇਹਦੇ ਵਿੱਚ ਕਿਸੇ ਵੀ ਚੀਜ਼ ਦਾ ਯੂਜ਼ ਨਹੀਂ ਕਰਿਆ ਹੋਇਆ ਕੈਮੀਕਲ ਦਾ।
ਅੱਜ ਅੱਸੀ ਦਿਨਾਂ ਦੀ ਹੋਈ ਹੈ, ਦਾਣੇ ਫੁੱਲ ਨਿਕਲਦੇ ਨੇ।
ਆ ਤੁਸੀਂ ਆਪਦੇ ਆਪ ਦੇਖ ਸਕਦੇ ਹੋ ਸਰੋਤਿਓ।
ਤੇ ਬਸ ਜੀ ਆਪਾਂ ਜਿਹੜੇ ਸਿੱਖਣਾ, ਮੇਰਾ ਆਪਣਾ ਸਕਰੀਨ ਤੇ ਨੰਬਰ ਆਉਂਦਾ ਹਨਾ, ਤੇ ਕਿੰਨੇ ਵੀਰ
ਆਪਾਂ ਆਪਣੇ ਪਿਛੋਕੜ ਵੱਲ ਮੁੜੀਏ, ਨਾਲੇ ਆਪਣੀ ਧਰਤੀ ਬਚੂਗੀ, ਨਾਲੇ ਆਪਣਾ ਸਾਰੇ ਆਪਣੀ ਸਿਹਤ ਦਾ, ਵਾਤਾਵਰਨ ਦਾ,
ਆ ਤਾਂ ਮੈਨੂੰ ਕਰ ਦੇ।
ਹਾਂ ਆ
ਸਭ ਚੀਜ਼ ਦਾ ਭਲਾ ਹੋਊਗਾ ਜੀ।
ਬਾਕੀ ਦੇ ਦੇ।
ਚਾਚਾ ਸਾਡਾ ਕਰਾਉਂਦਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।